ਜ਼ਿਲ੍ਹਾ ਜੀਂਦ, ਇਲਾਕਾ ਉਝਾਨਾ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਜੇਕਰ ਕਿਸਾਨ ਪੰਜਾਬ ਅਤੇ ਹਰਿਆਣਾ ਦਾ ਬਾਰਡਰ ਨਿਕਲ ਕੇ ਆ ਜਾਂਦੇ ਨੇ ਤਾਂ ਉਹਨਾਂ ਦਾ ਅੱਗੇ ਦਾ ਰਸਤਾ ਵੀ ਸੁਖਾਲਾ ਨਹੀਂ ਹੋਵੇਗਾ। ਅਸੀਂ ਇਸ ਵੇਲੇ ਜ਼ਿਲ੍ਹਾ ਜੀਂਦ ਦੇ ਵਿੱਚ ਮੌਜੂਦ ਹਾਂ। ਜੇਕਰ ਪੰਜਾਬ ਤੋਂ ਕਿਸਾਨ ਹਰਿਆਣਾ ਦਾ ਬਾਰਡਰ ਟੱਪ ਕੇ ਅਗਰ ਹਰਿਆਣੇ ਦੇ ਵਿੱਚ ਐਂਟਰ ਹੁੰਦੇ ਆ ਤੇ ਫਿਰ ਉਹਨਾਂ ਨੂੰ ਅੱਗੇ ਦਾ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਦੇਖੋ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੂਰੀ ਤਰ੍ਹਾਂ ਇੱਥੇ ਤਿਆਰੀਆਂ ਕੀਤੀਆਂ ਹੋਈਆਂ ਨੇ। ਪਹਿਲਾਂ ਇਹ ਵੱਡੇ ਵੱਡੇ ਪੱਥਰ ਲਾਏ ਗਏ ਨੇ, ਸਰੀਏ ਆਪਸ ਦੇ ਵਿੱਚ ਮੇਲ ਕੇ, ਉਸ ਤੋਂ ਬਾਅਦ ਕੰਕਰੀਟ ਪੂਰਾ ਸੀਮੈਂਟ ਦੇ ਨਾਲ ਭਰਿਆ ਹੋਇਆ ਤੇ ਉਸ ਤੋਂ ਉੱਪਰ ਇਹ ਤਾਰਾਂ ਜਿਹੜੀਆਂ ਨੇ, ਕੰਡਿਆਲੀ ਤਾਰਾਂ, ਉਹ ਲਾਈਆਂ ਹੋਈਆਂ ਨੇ। ਇਹ ਕੋਈ ਕੋਈ ਕਿਸੇ ਹੋਰ ਜਗ੍ਹਾ ਨਹੀਂ, ਇਹ ਅਸੀਂ ਹਾਈਵੇ ਦੇ ਉੱਪਰ ਮੌਜੂਦ ਆ, ਜਿਹੜਾ ਦਿੱਲੀ ਹਾਈਵੇ ਹੈ, ਜੀਂਦ ਜ਼ਿਲ੍ਹੇ ਦੇ ਵਿੱਚ ਅਸੀਂ ਮੌਜੂਦ ਆ। ਤੇ ਇਹ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਪ੍ਰਬੰਧ ਇਸ ਵਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੇ ਹੋਏ ਨੇ, ਕਿਉਂਕਿ ਇਸ ਵਾਰ ਕਿਸਾਨਾਂ ਦਾ ਦਿੱਲੀ ਵੱਲ ਕੂਚ ਕਰਨਾ ਕੋਈ ਸੁਖਾਲਾ ਨਹੀਂ ਹੋਵੇਗਾ, ਕੋਈ ਛੋਟੀ ਗੱਲ ਨਹੀਂ ਹੋਵੇਗੀ। ਇਸ ਵਾਰ ਹਰਿਆਣਾ ਸਰਕਾਰ ਪੂਰਾ ਪ੍ਰਬੰਧ ਕਰਕੇ ਰੱਖਿਆ ਹੋਇਆ ਹਰਿਆਣਾ ਸਰਕਾਰ ਨੇ ਕਿ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਅਗਰ ਕਿਸਾਨ ਹਰਿਆਣੇ ਦਾ ਬਾਰਡਰ ਪੰਜਾਬ ਤੋਂ ਨਿਕਲ ਕੇ ਆ ਜਾਂਦੇ ਆ ਤਾਂ ਉਸ ਤੋਂ ਬਾਅਦ ਅੱਗੇ ਦਾ ਰਸਤਾ ਕਰੀਬ ਕਹਿ ਲਓ ਕਿ ਜੇਕਰ ਤੁਸੀਂ ਪੰਜਾਬ ਵਾਲੇ ਪਾਸੇ ਤੋਂ ਆਉਂਦੇ ਹੋ ਤਾਂ ਤੁਹਾਨੂੰ ਲਗਭਗ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਆ ਦੇ ਵਿੱਚ ਨਾਕੇ ਜਿਹੜੇ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਸ ਤਰੀਕੇ ਦੇ ਉਹ ਨਜ਼ਰ ਆਉਣਗੇ, ਮਿਲਦੇ ਰਹਿਣਗੇ। ਉਸ ਤੋਂ ਅਗਲੇ ਪਾਸੇ ਕੈਂਟਰ ਵੀ ਲੱਗੇ ਹੋਏ ਨੇ। ਹਰਿਆਣਾ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਇਸੇ ਜਗ੍ਹਾ ਦੇ ਉੱਪਰ ਮੌਜੂਦ ਹੈਗੇ ਨੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਭ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਅਗਲੇ ਪਾਸੇ ਕੈਂਟਰ ਜਿਹੜੇ ਨੇ ਉਹ ਖਿਲਾਰੇ ਹੋਏ ਨੇ। ਇਹ ਵੀ ਹੈ ਕਿ ਜੇਕਰ ਪੰਜਾਬ ਤੇ ਹਰਿਆਣੇ ਦਾ ਬਾਰਡਰ ਕਿਸਾਨ ਤੋੜ ਲੈਂਦੇ ਆ, ਹਾਲਾਂਕਿ ਉਹ ਬਹੁਤ ਮੁਸ਼ਕਿਲ ਹੈ, ਉਹ ਤੋੜਨਾ ਕੋਈ ਸੌਖੀ ਗੱਲ ਨਹੀਂ, ਤੇ ਜੇਕਰ ਤੋੜ ਲੈਂਦੇ ਆ ਤਾਂ ਅਗਲੇ ਪਾਸੇ ਇਹ ਤਿਆਰੀਆਂ ਫਿਰ ਪੁਲਿਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਕੀਤੀਆਂ ਹੋਈਆਂ ਨੇ, ਤਾਂ ਫਿਰ ਪੈਰ ਪੈਰ ਤੇ ਇਸ ਤਰੀਕੇ ਦੇ ਉਹਨਾਂ ਨੂੰ ਬਾਰਡਰ ਜਿਹੜੇ ਹੈ ਮਿਲਣਗੇ। ਇਸ ਵਾਰ ਇੰਨਾ ਸੁਖਾਲਾ ਨਹੀਂ ਰਹਿਣ ਵਾਲਾ ਦਿੱਲੀ ਪਹੁੰਚਣਾ ਕਿਸਾਨਾਂ ਦੇ ਲਈ। ਭਾਵੇਂ ਕਿ ਕਿਸਾਨ ਕਹੀ ਜਾਂਦੇ ਆ ਕਿ ਸਾਡੇ ਲਈ ਇਹ ਚੀਜ਼ਾਂ ਬਿਲਕੁਲ ਨਾਮਾਤਰ ਨੇ, ਇਹਨਾਂ ਨੂੰ ਅਸੀਂ ਪਾਸੇ ਕਰ ਦਿਆਂਗੇ, ਪਰ ਇਹ ਕਿਸ ਚੀਜ਼ਾਂ ਪਾਸੇ ਰੱਖਣੀਆਂ ਜਾਂ ਪਾਸੇ ਕਰਨੀਆਂ ਇਸ ਵਾਰ ਸੁਖਾਲੀਆਂ ਨਹੀਂ ਲੱਗਦੀਆਂ। ਦੇਖੋ ਕਿ ਜਿਹੜੇ ਇਹ ਥੰਮ ਬਣਾਏ ਹੋਏ ਨੇ ਉਹਨਾਂ ਦੇ ਵਿੱਚੋਂ ਇਹ ਸਰੀਏ ਜਿਹੜੇ ਨੇ ਚਾਰ ਚਾਰ ਪੰਜ ਪੰਜ ਫੁੱਟ ਅੱਗੇ ਕੱਢੇ ਹੋਏ ਆ ਤੇ ਉਹਨਾਂ ਸਰੀਆਂ ਨੂੰ ਨਾਲ ਮਿਲਾ ਕੇ ਵਿੱਚ ਇਹਦੇ ਸੀਮੈਂਟ ਪਾ ਕੇ ਪੱਕੇ ਤੌਰ ਦੇ ਉੱਪਰ ਪ੍ਰਬੰਧ ਕੀਤੇ ਹੋਏ ਆ। ਤਾਂ ਅਗਲੇ ਪਾਸੇ ਉਹ ਕੈਂਟਰ ਖੜਾ ਹੈ। ਉਹ ਕੈਂਟਰ ਜਿਹੜੇ ਆ ਜੇਕਰ ਪਿੱਛੋਂ ਪੰਜਾਬ ਤੇ ਹਰਿਆਣੇ ਦਾ ਬਾਰਡਰ ਕਿਸਾਨ ਲੰਘ ਆਉਂਦੇ ਆ ਤੇ ਫਿਰ ਇਹ ਕੈਂਟਰਾਂ ਦੇ ਮੂੰਹ ਨੂੰ ਵੀ ਘੁਮਾ ਕੇ ਇਹਨਾਂ ਨੂੰ ਸੜਕ ਦੇ ਵਿੱਚ ਰੱਖ ਦਿੱਤਾ ਜਾਊਗਾ। ਇਹ ਦੇਖੋ ਕਿ ਹਾਈਵੇ ਹੈ, ਤਾਂ ਹਾਈਵੇ ਦਾ ਹਾਲ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀ ਕੀਤਾ ਹੋਇਆ, ਕਿਉਂਕਿ ਕਿਸਾਨਾਂ ਨੂੰ ਦਿੱਲੀ ਦੇ ਵੱਲ ਨਹੀਂ ਵਧਣ ਦਿੱਤਾ ਜਾਣਾ। ਇਸ ਕਰਕੇ ਉਹਨਾਂ ਦੇ ਪ੍ਰਬੰਧ, ਉਹਨਾਂ ਨੂੰ ਰੋਕਣ ਦੇ ਪ੍ਰਬੰਧ ਜਿਹੜੇ ਆ ਉਹ ਪੂਰੇ ਕੀਤੇ ਹੋਏ ਆ ਕਿ ਦੇਖੋ ਕਿ ਜਿਹੜੇ ਵੱਡੇ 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 ਕੈਂਟਰ ਹੁੰਦੇ ਆ, ਉਹਨਾਂ ਨੂੰ ਜੇਸੀਬੀਆਂ ਦੇ ਨਾਲ ਜਿਹੜਾ ਚੱਕ ਕੇ ਸੜਕਾਂ ਦੇ ਵਿਚਾਲੇ ਰੱਖ ਦਿੱਤਾ। ਅੱਗੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਖੜੀਆਂ ਨੇ। ਅਗਰ ਵਾਟਰ ਦੀ ਇਸਤੇਮਾਲ ਕਰਨਾ ਪਿਆ, ਪਾਣੀ ਦਾ ਇਸਤੇਮਾਲ ਕਰਨਾ ਪਿਆ, ਬੁਛਾਰਾਂ ਮਾਰਨੀਆਂ ਪਈਆਂ ਤੇ ਵਾਟਰ ਕੈਨਨ ਵੀ ਜਿਹੜੇ ਨੇ ਉਹ ਅੱਗੇ ਖਿਲਾਰੇ ਹੋਏ ਨੇ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਵਾਟਰ ਕੈਨਨ ਤੇ ਜਿਹੜੇ ਅਥਰੂ ਗੈਸ ਦੇ ਗੋਲੀਆਂ ਦੀਆਂ ਗੱਡੀਆਂ ਹੈਗੀਆਂ ਨੇ, ਉਹ ਪਿੱਛੇ ਖੜੀਆਂ ਹੋਈਆਂ ਨੇ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਪਰ। ਤੇ ਜਦੋਂ ਹਰਿਆਣੇ ਦੇ ਵਿੱਚ ਐਂਟਰ ਹੋ ਜਾਣਾ ਤਾਂ ਉਦੋਂ ਦੇ ਪ੍ਰਬੰਧ ਤੁਸੀਂ ਦੇਖ ਲਓ ਕਿ ਇਹ ਵੱਡੇ ਵੱਡੇ ਕੈਂਟਰ ਜਿਹੜੇ ਨੇ ਉਹ ਹਰਿਆਣਾ ਪੁਲਿਸ ਦੇ ਵੱਲੋਂ ਇੱਥੇ ਰੱਖੇ ਹੋਏ ਨੇ। ਬਿਲਕੁਲ ਗੱਡੀਆਂ ਦਾ ਨਿਕਲਣ ਦਾ ਬਸ ਇੱਕ ਗੱਡੀ ਦੇ ਨਿਕਲਣ ਦਾ ਰਸਤਾ ਜਿਹੜਾ ਉਹ ਛੱਡਿਆ ਹੋਇਆ ਵਨ ਵੇ, ਤੇ ਜੇਕਰ ਪੰਜਾਬ ਤੋਂ ਕਿਸਾਨ ਨਿਕਲ ਆਉਂਦੇ ਆ ਤਾਂ ਫਿਰ ਉਹਨਾਂ ਨੂੰ ਵੀ ਇਹ ਬੰਦ ਇਹ ਰਸਤੇ ਨੂੰ ਕਰ ਦਿੱਤਾ ਜਾਊਗਾ। ਇਸ ਵਾਰ ਦਿੱਲੀ ਪਹੁੰਚਣਾ ਕਿਸਾਨਾਂ ਦੇ ਲਈ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕੱਲ੍ਹ ਨੂੰ ਜਿਸ ਤਰੀਕੇ ਨਾਲ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਕਿ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਪਹੁੰਚਣਾ, ਤੇ ਕਈ ਜਗ੍ਹਾ ਦੇ ਉੱਪਰ ਬਾਰਡਰਾਂ ਦੇ ਨੇੜੇ ਨੇੜੇ ਕਿਸਾਨ ਪਹੁੰਚਣੇ ਵੀ ਸ਼ੁਰੂ ਹੋ ਗਏ, ਟਰੈਕਟਰ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪਰ ਜਿਸ ਤਰੀਕੇ ਦਾ ਮਾਹੌਲ ਜਾਂ ਜਿਸ ਤਰੀਕੇ ਦੀਆਂ ਤਿਆਰੀਆਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਗਈਆਂ ਨੇ, ਇਸ ਵਾਰ ਦਿੱਲੀ ਪਹੁੰਚਣਾ ਕਿਸਾਨਾਂ ਦਾ ਬਹੁਤ ਮੁਸ਼ਕਲ ਲੱਗ ਰਿਹਾ ਏ, ਕਿਉਂਕਿ ਹਰਿਆਣਾ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿ ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਹੁਣ ਇਹ ਵਕਤ ਦੱਸੇਗਾ ਕਿ ਕੀ ਹਰਿਆਣੇ ਦਾ ਪ੍ਰਸ਼ਾਸਨ, ਹਰਿਆਣੇ ਦੀ ਸਰਕਾਰ, ਹਰਿਆਣੇ ਦੀ ਪੁਲਿਸ ਕਿਸਾਨਾਂ ਨੂੰ ਰੋਕ ਪਾਉਂਦੀ ਹੈ ਕਿ ਜਾਂ ਫਿਰ ਕਿਸਾਨ ਇਹਨਾਂ ਚੀਜ਼ਾਂ ਨੂੰ ਪਾਸੇ ਰੱਖ ਕੇ ਦਿੱਲੀ ਜੰਤਰ ਮੰਤਰ ਦੇ ਉੱਪਰ ਧਰਨਾ ਦੇਣ ਲਈ ਪਹੁੰਚ ਜਾਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜ਼ਿਲ੍ਹਾ ਜੀਂਦ, ਪਿੰਡ ਉਜਿਆਣਾ।